ਹਾਂਜੀ ਪੁੱਤਰ ਜੀ, ਨਾਮ ਕੀ ਹੈ ਤੁਹਾਡਾ?
ਅਕਾਸ਼ਦੀਪ ਸਿੰਘ ਜੀ।
ਪਿੰਡ?
ਹਸਨਪੁਰ ਜੀ।
ਕੀ ਬਣਾਓਗੇ?
ਅੱਜ ਮਲਟੀਪਲਾਈ ਕਲਰ ਦੇ ਵਿੱਚ ਪੰਛੀ ਦਾ ਅੰਗ ਬਣਾਉਣ ਜਾ ਰਿਹਾ ਜੀ।
ਬਣਾਓ ਪੁੱਤ ਫਿਰ। ਸ਼ਾਬਾਸ਼, ਬਹੁਤ ਸੋਹਣਾ ਪੁੱਤ। ਦੇਖੋ ਜੀ, ਬੱਚੇ ਨੇ ਬੜੇ ਸਿੰਪਲ ਤਰੀਕੇ ਦੇ ਨਾਲ ਮਲਟੀ ਕਲਰ ਦੇ ਵਿੱਚ ਜਿਹੜਾ ਪੰਛੀ ਦਾ ਖੰਭ ਬਣਾਇਆ। ਸੋ ਬੱਚਿਆਂ ਨੂੰ ਇਹ ਤੋਂ ਸਿੱਖਿਆ ਲੈਣੀ ਬਣਦੀ ਹੈ, ਨਾਲੇ ਸਾਡਾ ਵਿਹਲਾ ਸਮਾਂ ਜਿਹੜਾ ਅਸੀਂ ਉਹਦੀ ਸੁਚੱਜੀ ਵਰਤੋਂ ਕਰ ਸਕਦੇ ਹਾਂ ਅਤੇ ਆਪਣੀ ਪੜ੍ਹਾਈ ਦੇ ਵਿੱਚ ਵੀ ਆਪਾਂ ਵਾਧਾ ਕਰ ਸਕਦੇ ਹਾਂ। ਜਿੱਥੇ ਆਪਾਂ ਬੱਚੇ ਅੱਜ ਕੱਲ੍ਹ ਜ਼ਿਆਦਾਤਰ ਫੋਨ 'ਤੇ ਰਹਿੰਦੇ ਨੇ, ਉਹਨਾਂ ਲਈ ਇੱਕ ਵਧੀਆ ਜਿਹੜਾ ਸੁਨੇਹਾ ਹੈ ਵੀ ਆਓ ਆਪਾਂ ਆਪਣੇ ਵਾਧੂ ਸਮੇਂ ਨੂੰ ਸੁਚੱਜੇ ਢੰਗ ਦੇ ਨਾਲ ਵਰਤੀਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।